ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਖਰੇਵਾਂ ਉਦੋਂ ਪਿਆ ਜਦੋਂ ਸਰਕਾਰ ਦੇ ਹੁੰਦੇ ਭਾਵੇਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਭਾਵੇਂ ਨੌਜਵਾਨ ਸਿੱਖ ਨੌਜਵਾਨ ਸ਼ਹੀਦ ਹੋਏ, ਭਾਵੇਂ ਰਾਮ ਰਹੀਮ ਨੂੰ ਮਾਫੀ ਦੇਣ ਵਾਲੀ ਗੱਲ ਸੀਗੀ, ਭਾਵੇਂ ਬਰਗਾੜੀ ਕਾਂਡ ਸੀਗਾ। ਇਸ ਕਰਕੇ ਉਹਨਾਂ ਮੁੱਦਿਆਂ ਦੇ ਉੱਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਢਾਹ ਲੱਗੀ ਤਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦੀ ਸੋਚ ਵੀ ਪੰਥਕ ਹੈ ਔਰ ਬਹੁਤ ਹੀ ਸੀਨੀਅਰ ਆਗੂ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮਕਾਲੀ ਨੇ, ਉਹਨਾਂ ਨੇ ਆਵਾਜ਼ ਉਠਾਈ ਕਿ ਪਾਰਟੀ ਦੇ ਵਿੱਚ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਹੈ।
ਭਾਨੇ ਸਿੱਧੂ ਵਾਲੇ ਮਾਮਲੇ ਨੂੰ ਕਿਵੇਂ ਦੇਖਦੇ ਹਾਂ ਆਪਾਂ, ਜਿਵੇਂ ਹੋਇਆ, ਜਿਵੇਂ ਸਾਰੇ ਹਾਲਾਤ ਕਿੱਧਰ ਤੋਂ ਕਿੱਧਰ ਨੂੰ ਚਲੇ ਗਏ ਸੀ?
ਦੇਖੋ, ਹਾਲਾਤ ਇਹ ਹੋ ਗਏ ਕਿ ਪ੍ਰਸ਼ਾਸਨ ਦੇ ਉੱਤੇ ਸਰਕਾਰ ਦੀ ਪਕੜ ਨਹੀਂ ਹੈ, ਲੋਕਾਂ ਦਾ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਠ ਗਿਆ। ਜਦੋਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਜਦੋਂ ਇਨਸਾਫ ਨਹੀਂ ਮਿਲਦਾ ਤਾਂ ਲੋਕ ਆਪ ਮੁਹਾਰੇ ਸੜਕਾਂ ਤੇ ਆਉਂਦੇ ਨੇ। ਉਸੇ ਦੀ ਪੈਦਾਇਸ਼ ਭਾਨਾ ਸਿੱਧੂ ਹੋਣੀਂ ਨੇ। ਕੁਦਰਤੀ ਗੱਲ ਹੈ ਕਿ ਅਕਾਲੀ ਦਲ ਨੂੰ ਤਾਂ ਸਾਰੇ ਲੋਕ ਮਜ਼ਬੂਤ ਦੇਖਣਾ ਚਾਹੁੰਦੇ ਨੇ, ਪਰ ਉਹਦੇ ਵਿੱਚ ਵੀ ਵੱਖੋ ਵੱਖਰੇ ਰਾਇਆਂ ਸੀ। ਕਈਆਂ ਨੂੰ ਇਹ ਸੀ ਕਿ ਮਰਿਆਦਾ ਅਨੁਸਾਰ ਮਾਫੀ ਨਹੀਂ ਮੰਗੀ, ਕਈਆਂ ਨੂੰ ਇਹ ਸੀਗਾ ਕਿ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਹੈ, ਕਈਆਂ ਨੂੰ ਕਈ ਚੀਜ਼ਾਂ ਤੀਆਂ, ਕਈ ਸ਼੍ਰੋਮਣੀ ਕਮੇਟੀ ਦੇ ਕੰਮਕਾਰ ਦੇ ਉੱਤੇ ਨੁਕਤਾਚੀਨੀ ਸੀਗੀ ਤੇ ਆਉਣ ਵਾਲੇ ਭਵਿੱਖ 'ਚ ਬਈ ਜਿਹੜੀ ਪਾਰਟੀ ਦੇ ਡੈਮੋਕ੍ਰੇਸੀ ਬਹਾਲ ਹੋਣੀ ਚਾਹੀਦੀ ਹੈ, ਸ਼੍ਰੋਮਣੀ ਕਮੇਟੀ ਦੇ ਉੱਤੇ ਰਾਜਨੀਤਿਕ ਜਿਹੜਾ ਗਰਬ ਹੈ ਉਹ ਘਟਣਾ ਚਾਹੀਦਾ। ਇਸ ਕਰਕੇ ਵੱਖ-ਵੱਖ ਰਾਇਆਂ ਸੀ। ਉਸੇ ਸਾਰਿਆਂ ਨੂੰ ਰਾਇਆਂ ਨੂੰ ਦੇਖਦੇ ਹੋਏ ਜਿਹੜੀ ਕਮੇਟੀ ਹੈ ਉਹ ਆਪਣੀ ਰਿਪੋਰਟ ਪੇਸ਼ ਕਰੇਗੀ। ਉਸ ਰਿਪੋਰਟ ਤੋਂ ਬਾਅਦ ਹੀ ਅਗਲੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਫੈਸਲਾ ਜਿਹੜਾ ਹੈ ਅਸੀਂ ਲਵਾਂਗੇ। ਭਗਵੰਤ ਮਾਨ ਉਹਨਾਂ ਕੋਲੇ ਤਿੰਨ ਸਾਲ ਦਾ ਸਮਾਂ ਪਿਆ ਹੈ, ਉਹਨਾਂ ਨੂੰ ਸਿੱਧਾ ਨਾਲ ਪੰਜਾਬ ਦੇ ਸੂਬੇ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਸਾਰਾ ਧਿਆਨ ਆਪਣੇ ਜਿਹੜਾ ਕੇਜਰੀਵਾਲ ਸਾਹਿਬ ਨੇ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਨਹੀਂ ਹੈ ਕਿ ਇੱਥੋਂ ਸਾਰਾ ਕੁਝ ਹੀ ਚੱਕ ਕੇ ਬਸ ਦੂਜੇ ਸੂਬਿਆਂ 'ਚ ਜਾ ਕੇ ਖਰਚ ਕਰ ਰਹੇ ਆ ਕੇਜਰੀਵਾਲ ਉਹਨਾਂ ਨੂੰ ਪ੍ਰਮੋਟ ਕਰਨ ਲਈ।
ਫੇਲੀਅਰ ਮੰਨੀਏ ਤਾਂ ਵੀ ਸਰਕਾਰ ਦਾ ਫੇਲੀਅਰ ਤਾਂ ਐਵੇਂ ਦੀਆਂ ਗੱਲਾਂ।
ਸੌ ਪਰਸੈਂਟ ਫੇਲਰ ਹੈ। ਜੇ ਕਾਨੂੰਨ ਜਿਹੜਾ ਹੈ ਲੋਕਾਂ ਨੂੰ ਇਨਸਾਫ ਦਿਵਾਵੇ ਤਾਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਲੋੜ ਨਹੀਂ। ਇਸ ਕਰਕੇ ਜਦੋਂ ਲੋਕ ਆਵਾਜ਼ ਉਠਾਉਂਦੇ ਨੇ ਉਹਨੂੰ ਦਬਾਉਣ ਵਾਸਤੇ ਤਾਂ ਭਗਵੰਤ ਮਾਨ ਦਾ ਜੋ ਪਿਛਲੇ ਸਮੇਂ 'ਚ ਰਵੱਈਆ ਰਿਹਾ ਕਿ ਭਾਵੇਂ ਕੋਈ ਰਾਜਸੀ ਵਿਰੋਧੀ ਹੈ, ਭਾਵੇਂ ਕੋਈ ਸਮਾਜਿਕ ਕਾਰਕੁਨ ਹੈ, ਉਸ ਨੂੰ ਦਬਾਉਣ ਵਾਸਤੇ ਫਿਰ ਜਿਸ ਤਰ੍ਹਾਂ ਦੇ ਹੱਥਕੰਡੇ ਉਹ ਅਪਣਾ ਰਹੇ ਨੇ, ਕਿਸ ਤਰ੍ਹਾਂ ਦੇ ਝੂਠੇ ਪਰਚੇ ਦਰਜ ਕਰ ਰਹੇ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਗੱਲ ਕਰਾਂਗੇ ਸੰਗਰੂਰ ਦੀ, ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ, ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੀ, ਕਿਉਂਕਿ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਦਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਯਾਨੀ ਕਿ ਸੁਖਦੇਵ ਸਿੰਘ ਢੀਂਡਸਾ, ਸ਼੍ਰੋਮਣੀ ਅਕਾਲੀ ਦਲ ਬਾਦਲ ਯਾਨੀ ਕਿ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਦਾ ਅਲਾਇੰਸ ਹੋਵੇਗਾ ਜਾਂ ਨਹੀਂ ਹੋਵੇਗਾ, ਵੱਡਾ ਸਵਾਲ ਆ, ਕਿਉਂਕਿ ਪਿਛਲੇ ਦਿਨੀਂ ਲਗਾਤਾਰ ਗੱਲ ਸਾਹਮਣੇ ਆ ਰਹੀ ਸੀ ਕਿ ਅਲਾਇੰਸ ਦੀਆਂ ਗੱਲਾਂ ਨੇੜੇ ਨੇ, ਅਲਾਇੰਸ ਹੋ ਸਕਦਾ। ਸੁਖਦੇਵ ਸਿੰਘ ਢੀਂਡਸਾ ਦੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਅਤੇ ਪ੍ਰਕਾਸ਼ ਸਿੰਘ ਬਾਦਲ ਸਰਪ੍ਰਸਤ ਰਹੇ ਨੇ ਪਾਰਟੀ ਦੇ, ਮੁੱਖ ਮੰਤਰੀ ਸਾਬਕਾ ਰਹੇ ਨੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਕਿ ਬਾਦਲ ਪਰਿਵਾਰ ਤੇ ਢੀਂਡਸਾ ਪਰਿਵਾਰ ਇਕੱਠੇ ਹੋ ਸਕਦੇ ਨੇ, ਇੱਥੇ ਤੱਕ ਗੱਲਬਾਤ ਆ ਰਹੀ ਸੀ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਸੀਨੀਅਰ ਆਗੂ ਅਤੇ ਸਾਬਕਾ ਪਾਰਲੀਮਾਨੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਸਾਡੇ ਨਾਲ ਮੌਜੂਦ ਨੇ। ਗਰਗ ਸਾਹਿਬ, ਸਵਾਗਤ ਹੈ ਤੁਹਾਡਾ Central Punjab TV ਤੇ ਜੀ।
ਧੰਨਵਾਦ ਜੀ।
ਗਰਗ ਸਾਹਿਬ, ਸਵਾਲੀਆ ਚਿੰਨ੍ਹ ਜੀ, ਬਾਦਲ ਪਰਿਵਾਰ ਤੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਕਦੋਂ ਇਕੱਠੇ ਹੋ ਰਹੇ ਨੇ? ਕਿਉਂਕਿ ਪਹਿਲਾਂ ਚਰਚਾਵਾਂ ਹੋਈਆਂ ਸੀ ਕਿ ਅਲਾਈਅੰਸ ਹੋਣ ਵਾਲਾ, ਅਲਾਈਅੰਸ ਕੁਝ ਦਿਨਾਂ ਵਿੱਚ ਹੋ ਜਾਏਗਾ, ਐਵੇਂ ਲੱਗਦਾ ਸੀ ਵੀ ਬਹੁਤ ਨੇੜੇ ਆ, ਪਰ ਉਹ ਗੱਲ ਸ਼ਾਂਤ ਹੋ ਗਈ। ਕੀ ਆ ਸਾਰੀ ਕਹਾਣੀ, ਕੀ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਸ ਜਮਾਤ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਲੋਕ ਮਜ਼ਬੂਤ ਵੇਖਣਾ ਚਾਹੁੰਦੇ ਨੇ। ਪਿਛਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਔਰ ਉਸ ਤੋਂ ਉਪਰੰਤ ਬਹੁਤ ਵੱਡੀਆਂ ਗਲਤੀਆਂ ਹੋਈਆਂ, ਕਮੀਆਂ ਰਹੀਆਂ, ਜਿਹਦੇ ਕਰਕੇ ਲੋਕਾਂ ਨੇ ਬਾਰ-ਬਾਰ ਸ਼੍ਰੋਮਣੀ ਅਕਾਲੀ ਦਲ ਨੂੰ ਸਜ਼ਾ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਖਰੇਵਾਂ ਉਦੋਂ ਪਿਆ ਜਦੋਂ ਸਰਕਾਰ ਦੇ ਹੁੰਦੇ ਭਾਵੇਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਭਾਵੇਂ ਨੌਜਵਾਨ ਸਿੱਖ ਨੌਜਵਾਨ ਸ਼ਹੀਦ ਹੋਏ, ਭਾਵੇਂ ਰਾਮ ਰਹੀਮ ਨੂੰ ਮਾਫੀ ਦੇਣ ਵਾਲੀ ਗੱਲ ਸੀਗੀ, ਭਾਵੇਂ ਬਰਗਾੜੀ ਕਾਂਡ ਸੀਗਾ। ਇਸ ਕਰਕੇ ਉਹਨਾਂ ਮੁੱਦਿਆਂ ਦੇ ਉੱਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਢਾਹ ਲੱਗੀ ਤਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦੀ ਸੋਚ ਵੀ ਪੰਥਕ ਹੈ ਔਰ ਬਹੁਤ ਹੀ ਸੀਨੀਅਰ ਆਗੂ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮਕਾਲੀ ਨੇ, ਉਹਨਾਂ ਨੇ ਆਵਾਜ਼ ਉਠਾਈ ਕਿ ਪਾਰਟੀ ਦੇ ਵਿੱਚ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਹੈ। ਕੁਦਰਤੀ ਗੱਲ ਹੈ ਕਿ ਜੇ ਲੋਕ ਲੋਕ ਤੁਹਾਡੇ ਤੋਂ ਨਾਰਾਜ਼ ਨੇ, ਲੋਕਾਂ ਦੇ ਵਿੱਚ ਪਾਰਟੀ ਦੇ ਪ੍ਰਤੀ ਇਸ ਤਰ੍ਹਾਂ ਦੀ ਭਾਵਨਾ ਬਣ ਗਈ ਤੇ ਸਾਨੂੰ ਪਿੱਛੇ ਹਟਣਾ ਚਾਹੀਦਾ ਹੈ। ਇਸ ਕਰਕੇ ਕੁਝ ਸਿਧਾਂਤਕ ਮੁੱਦਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਿਹੜਾ ਸੀ ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਬਣਾਇਆ। ਪੰਥਕ ਹਿਤੈਸ਼ੀ ਲੋਕ ਇਕੱਠੇ ਹੋਏ, ਉਹਨਾਂ ਦੇ ਮਨ ਵਿੱਚ ਇਹ ਵਿਚਾਰ ਸੀ ਕਿ ਇੱਕ ਤਾਂ ਸਾਨੂੰ ਜਿਹੜੀ ਹੈ ਖੁੱਲ੍ਹੇਆਮ ਜਨਤਕ ਤੌਰ ਤੇ ਪੰਥ ਤੋਂ ਮਾਫੀ ਮੰਗਣੀ ਚਾਹੀਦੀ ਹੈ, ਦੂਸਰਾ ਇਹ ਹੈ ਕਿ ਲੀਡਰਸ਼ਿਪ ਦੇ ਵਿੱਚ ਤਬਦੀਲੀ ਹੋਣੀ ਚਾਹੀਦੀ ਹੈ, ਤੀਜਾ ਇਹ ਹੈ ਕਿ ਡੈਮੋਕ੍ਰੈਟਿਕ ਸਿਸਟਮ ਜਿਹੜਾ ਪਾਰਟੀ ਦੇ ਵਿੱਚ ਹਮੇਸ਼ਾ ਰਿਹਾ ਅਕਾਲੀ ਦਲ 'ਚ, ਵੀ ਉਹ ਬਹਾਲ ਹੋਣਾ ਚਾਹੀਦਾ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਇੱਕ ਵਿਅਕਤੀ ਹੀ ਸਾਰੇ ਫੈਸਲੇ ਲਵੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਹ ਜਿਹੜਾ ਸਿਧਾਂਤਕ ਤੌਰ ਤੇ ਰਿਹਾ, ਦੂਜੀਆਂ ਪਾਰਟੀਆਂ ਨਾਲੋਂ ਵੱਖ ਕਿਸਮ ਦਾ ਰਿਹਾ। ਇੱਥੇ ਸੰਗਤ ਰੂਪੀ ਫੈਸਲੇ ਹੁੰਦੇ ਰਹੇ ਨੇ। ਪਿਛਲੇ ਦਿਨੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਾਫੀ ਮੰਗੀ, ਭਾਵੇਂ ਉਸ ਮਾਫੀ ਦੇ ਉੱਤੇ ਬਹੁਤ ਪੰਥਕ ਲੀਡਰਾਂ ਨੇ ਕਿੰਤੂ ਪਰੰਤੂ ਵੀ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਸੀ ਤੇ ਜਿਹੜੀ ਮਰਿਆਦਾ ਹੈ ਉਹਦੇ ਅਨੁਕੂਲ ਮਾਫੀ ਨਹੀਂ ਮੰਗੀ, ਪਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਕਿਉਂਕਿ ਦੂਰਦਰਸ਼ੀ ਨੇ, ਦੂਰ ਅੰਦੇਸ਼ੀ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਨੇ, ਉਹਨਾਂ ਨੇ ਕਿਹਾ ਕਿ ਚਲੋ ਦੇਰ ਆਏ ਦਰੁਸਤ ਆਈ, ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਉਹਦਾ ਧੰਨਵਾਦ ਕੀਤਾ, ਉਸ ਨੂੰ ਇਹ ਕਿਹਾ ਕਿ ਚਲੋ ਮਾਫੀ ਮੰਗੀ ਹੈ। ਇਸ ਕਰਕੇ ਉਸ ਮਾਫੀ ਦੇ ਪ੍ਰਤੀ ਉਹਨਾਂ ਨੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਕਿਹਾ ਕਿ ਲੇਟ ਭਾਵੇਂ ਮਾਫੀ ਮੰਗੀ ਗਈ, ਪਰ ਚਲੋ ਅਹਿਸਾਸ ਤਾਂ ਕੀਤਾ।
ਉਹਨਾਂ ਦਾ ਨਰਮ ਰੁਖ ਸੀ ਇਸ ਗੱਲ ਦੇ ਲਈ। ਉਸ ਤੋਂ ਬਾਅਦ ਫਿਰ ਗੱਲ ਆਈ ਕਿ ਸੰਯੁਕਤ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਰਜ ਕੀਤਾ ਜਾਵੇ, ਅਲਾਈਅੰਸ ਕੀਤਾ ਜਾਵੇ।
ਬਿਲਕੁਲ, ਵੈਸੇ ਵੈਸੇ ਮੁਆਫੀ ਦੇ ਮਾਇਨੇ ਵੀ ਬਾਬੂ ਜੀ ਇਹ ਨਿਕਲੇ ਨੇ ਕਿ ਹੋ ਸਕਦਾ ਪਹਿਲਾਂ ਗੱਲਬਾਤ ਹੋਈ ਹੋਵੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਨਾਲ, ਉਹਨਾਂ ਨੇ ਗੱਲਬਾਤ ਕੀਤੀ ਹੋਵੇ ਵੀ ਜੇ ਤੁਸੀਂ ਮੁਆਫੀ ਮੰਗੋਗੇ ਤਾਂ ਆਪਣੇ ਨੇੜੇ ਆਉਣ ਦੀ ਗੱਲਬਾਤ ਹੋ ਸਕਦੀ ਆ, ਨਹੀਂ ਗੱਲ ਹੁੰਦੀ ਨਹੀਂ, ਵੀ ਉਹ ਰਸਤੇ ਖੋਲੇ ਸੀ ਸੁਖਬੀਰ ਸਿੰਘ ਬਾਦਲ ਨੇ।
ਨਹੀਂ ਨਹੀਂ, ਉਹਨਾਂ ਦੀ ਸਿਧਾਂਤਕ ਡਿਮਾਂਡ ਇਹ ਸੀ ਕਿ ਉਹ ਮਾਫੀ ਮੰਗਣੀ ਚਾਹੀਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ, ਔਰ ਸੈਕੰਡਰੀ ਜਿਹੜਾ ਹੈ ਪਾਰਟੀ 'ਚ ਡੈਮੋਕ੍ਰੈਟਿਕ ਸਿਸਟਮ ਚਾਹੀਦਾ ਹੈ। ਤਾਂ ਕਿਤੇ ਨਾ ਕਿਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਉਹਦਾ ਜਿਹੜਾ ਹੈ ਉਹ ਕੀਤਾ ਹੈਗਾ, welcome ਕੀਤਾ ਕਿ ਜੀ ਮਾਫੀ ਮੰਗ ਲਈ।
ਠੀਕ ਹੈ।
ਉਸ ਤੋਂ ਬਾਅਦ ਗੱਲ ਚੱਲੀ ਕਿ ਕੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਕੀ ਉਹ ਜਿਹੜੇ ਸਿਧਾਂਤਕ ਮੁੱਦੇ ਨੇ ਉਹਨਾਂ ਬਾਰੇ ਪਾਰਟੀ ਦਾ ਭਵਿੱਖ 'ਚ ਕੀ ਰਣਨੀਤੀ ਹੈ।
ਜੀ,
ਉਹਦੇ ਲਈ ਇੱਕ ਮੀਟਿੰਗ ਰੱਖੀ ਸੀ ਸੰਯੁਕਤ ਅਕਾਲੀ ਦਲ ਦੀ, ਉਹਦੇ ਵਿੱਚ ਸਾਰੇ ਪੰਜਾਬ ਦੇ ਆਗੂ ਇਕੱਠੇ ਹੋਏ, ਉਹਨਾਂ ਨੇ ਵਿਚਾਰ ਪਰਾਮਰਸ਼ ਕੀਤਾ, ਵੱਖ-ਵੱਖ ਰਾਇਆਂ ਸੀ, ਲੇਕਿਨ ਉਹ ਸਾਰੀਆਂ ਵੱਖ-ਵੱਖ ਰਾਇਆਂ ਹੋਣ ਦੇ ਬਾਵਜੂਦ ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਅਧਿਕਾਰ ਦਿੱਤੇ ਕਿ ਜੀ ਤੁਸੀਂ ਦੇਖੋ, ਪੰਜਾਬ ਦੇ ਭਵਿੱਖ ਲਈ ਦੇਖੋ, ਅਕਾਲੀ ਦਲ ਦੇ ਭਵਿੱਖ ਲਈ ਦੇਖੋ।
ਠੀਕ ਹੈ। ਠੀਕ ਹੈ
ਤਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਬੜੇ ਦੂਰ ਅੰਦੇਸ਼ੀ ਨੇ, ਉਹਨਾਂ ਨੇ ਕਿਹਾ ਕਿ ਭਾਵੇਂ ਤੁਸੀਂ ਸਾਰਿਆਂ ਨੇ ਮੈਨੂੰ ਅਧਿਕਾਰ ਦਿੱਤੇ, ਪਰ ਮੈਂ ਫੇਰ ਵੀ ਸਾਰੇ ਜ਼ਿਲ੍ਹੇ 'ਚ ਸਾਰੇ ਜਾ ਕੇ ਸਾਰੇ ਪੰਜਾਬ ਦੇ ਲੋਕਾਂ ਦੀ ਰਾਏ ਲੈ ਕੇ ਮੈਨੂੰ ਇੱਕ ਰਿਪੋਰਟ ਪੇਸ਼ ਕਰੋ।
ਠੀਕ ਹੈ।
ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਤੀ ਜਸਟਿਸ ਨਿਰਮਲ ਸਿੰਘ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ। ਉਹਨਾਂ ਨੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦਾ ਵਿਜ਼ਿਟ ਕੀਤਾ, ਹਲਕਾ ਵਾਈਜ਼ ਗਏ ਨੇ, ਸਾਰੇ ਆਗੂਆਂ ਨੂੰ ਮਿਲੇ ਨੇ, ਵਰਕਰਾਂ ਨੂੰ ਮਿਲੇ ਨੇ, ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਦਾ ਉਹ ਵੀ ਕੀ ਚਾਹੀਦਾ।
ਠੀਕ ਹੈ।
ਸੋ ਉਹਨਾਂ ਨੇ ਤਕਰੀਬਨ ਸਾਰੇ ਪੰਜਾਬ ਦਾ ਟੂਰ ਕਰ ਲਿਆ। ਮੇਰੇ ਖਿਆਲ ਦੋ ਜ਼ਿਲ੍ਹੇ ਅੰਮ੍ਰਿਤਸਰ ਤੇ ਤਰਨਤਾਰਨ ਰਹਿ ਗਏ, ਉਹ ਦੋ ਚਾਰ ਦਿਨ ਦੇ ਵਿੱਚ ਉਹ ਜ਼ਿਲ੍ਹੇ ਵੀ ਜਿਹੜੇ ਨੇ ਵਿਜ਼ਿਟ ਕਰਨਗੇ।
ਜੀ, ਠੀਕ ਹੈ।
ਉਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਰਿਪੋਰਟ ਪੇਸ਼ ਕਰੇਗੀ ਕਿ ਆਮ ਜਿਹੜੇ ਵਰਕਰ ਨੇ ਜਾਂ ਜ਼ਿਲ੍ਹਿਆਂ ਦੇ ਵਿੱਚ ਬੈਠੇ ਜਿਹੜੇ ਆਗੂ ਨੇ, ਜਿਹੜੇ ਪੰਥਕ ਹਿਤੈਸ਼ੀ ਨੇ, ਉਹ ਕੀ ਚਾਹੁੰਦੇ ਨੇ।
ਠੀਕ ਹੈ।
ਉਹ ਰਿਪੋਰਟ ਦੇ ਆਧਾਰ ਦੇ ਉੱਤੇ ਇੱਕ ਫੇਰ ਜਿਹੜੀ ਹੈ ਸੀਨੀਅਰ ਬੰਦਿਆਂ ਦੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਕੋਈ ਨਾ ਕੋਈ ਡਿਸੀਜਨ ਜਿਹੜਾ ਹੈ ਉਹ ਲਿਆ ਜਾਊਗਾ।
ਬਿਲਕੁਲ, ਜਿਹੜਾ ਸਮਾਂ ਲੱਗ ਰਿਹਾ ਉਹਦੇ ਕਰਕੇ ਲੱਗ ਰਿਹਾ ਕਿ ਵੱਖੋ ਵੱਖਰੇ ਜ਼ਿਲ੍ਹਿਆਂ 'ਚ ਜਾ ਰਹੇ ਨੇ ਜੀ, ਸਾਰਾ ਪੂਰਾ ਪੰਜਾਬ।
ਹਾਂ, ਸੋ ਇਹ ਗੱਲ ਅੰਡਰ ਪ੍ਰੋਸੈਸ ਹੈ ਕਿ ਉਸ ਕਮੇਟੀ ਦੀ ਰਿਪੋਰਟ ਤੋਂ ਬਾਅਦ ਸਰਦਾਰ ਸੁਖਦੇਵ ਸਿੰਘ ਢੀਂਡਸਾ ਉੱਤੇ ਵਿਚਾਰ ਕਰਨਗੇ ਤੇ ਸੀਨੀਅਰ ਲੀਡਰਾਂ ਦੀ ਆਪਣੀ ਮੀਟਿੰਗ ਰੱਖ ਕੇ ਉਹਦੇ ਵਿੱਚ ਕੋਈ ਨਾ ਕੋਈ ਡਿਸੀਜਨ ਜਿਹੜਾ ਹੈ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਲਵਾਂਗੇ।
ਜੀ, ਠੀਕ ਹੈ। ਬਾਬੂ ਜੀ, ਤੁਹਾਨੂੰ ਕੀ ਲੱਗਦਾ, ਵੈਸੇ ਤਾਂ ਜਿਵੇਂ ਕਹਿ ਰਹੇ ਸੀ ਕਿ ਡਿਸੀਜਨ ਉਦੋਂ ਹੀ ਹੋ ਜਾਣਾ ਜਦੋਂ ਪਹਿਲੀ ਮੀਟਿੰਗ ਹੋਣੀ ਆ, ਵੀ ਉੱਥੇ ਤੁਸੀਂ ਵੀ ਗੱਲਬਾਤ ਕੀਤੀ ਆ ਕਿ ਵੱਖੋ ਵੱਖਰੇ ਕਿਤੇ ਨਾ ਕਿਤੇ ਨੈਗੇਟਿਵ ਪੋਜ਼ਿਟਿਵ ਵਿਚਾਰਧਾਰਾ ਆਈ ਤਾਂ ਸਮਾਂ ਲੈਣਾ ਪਿਆ, ਵੀ ਸਾਰਾ ਤਾਂ ਪੰਜਾਬ 'ਚ ਕਰਨਾ ਪਿਆ?
ਦੇਖੋ, ਕੁਦਰਤੀ ਗੱਲ ਹੈ ਕਿ ਅਕਾਲੀ ਦਲ ਨੂੰ ਤਾਂ ਸਾਰੇ ਲੋਕ ਮਜ਼ਬੂਤ ਦੇਖਣਾ ਚਾਹੁੰਦੇ ਨੇ, ਪਰ ਉਹਦੇ ਵਿੱਚ ਵੀ ਵੱਖੋ ਵੱਖਰੇ ਰਾਇਆਂ ਸੀ। ਕਈਆਂ ਨੂੰ ਇਹ ਸੀ ਕਿ ਮਰਿਆਦਾ ਅਨੁਸਾਰ ਮਾਫੀ ਨਹੀਂ ਮੰਗੀ, ਕਈਆਂ ਨੂੰ ਇਹ ਸੀਗਾ ਕਿ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਹੈ, ਕਈਆਂ ਨੂੰ ਕਈ ਚੀਜ਼ਾਂ ਤੀਆਂ, ਕਈ ਸ਼੍ਰੋਮਣੀ ਕਮੇਟੀ ਦੇ ਕੰਮਕਾਰ ਦੇ ਉੱਤੇ ਨੁਕਤਾਚੀਨੀ ਸੀਗੀ, ਤੇ ਆਉਣ ਵਾਲੇ ਭਵਿੱਖ 'ਚ ਬਈ ਜਿਹੜੀ ਪਾਰਟੀ ਦੇ ਡੈਮੋਕ੍ਰੇਸੀ ਬਹਾਲ ਹੋਣੀ ਚਾਹੀਦੀ ਹੈ, ਸ਼੍ਰੋਮਣੀ ਕਮੇਟੀ ਦੇ ਉੱਤੇ ਰਾਜਨੀਤਿਕ ਜਿਹੜਾ ਗਰਬ ਹੈ ਉਹ ਘਟਣਾ ਚਾਹੀਦਾ। ਇਸ ਕਰਕੇ ਵੱਖ-ਵੱਖ ਰਾਇਆਂ ਸੀ, ਉਸੇ ਸਾਰਿਆਂ ਨੂੰ ਰਾਇਆਂ ਨੂੰ ਦੇਖਦੇ ਹੋਏ ਜਿਹੜੀ ਕਮੇਟੀ ਹੈ ਉਹ ਆਪਣੀ ਰਿਪੋਰਟ ਪੇਸ਼ ਕਰੇਗੀ। ਉਸ ਰਿਪੋਰਟ ਤੋਂ ਬਾਅਦ ਹੀ ਅਗਲੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਫੈਸਲਾ ਜਿਹੜਾ ਹੈ ਅਸੀਂ ਲਵਾਂਗੇ।
ਬਿਲਕੁਲ। ਵੈਸੇ ਅਸਾਰ ਕੀ ਲੱਗਦੇ ਨੇ? ਅਸਾਰ ਤਾਂ ਅਲਾਈਅੰਸ ਦੇ ਲੱਗਦੇ ਨੇ, ਜਿਵੇਂ ਕਿ ਕਿਤੇ ਨਾ ਕਿਤੇ ਜਿਹੜੀਆਂ ਚਰਚਾਵਾਂ ਵੀ ਹੁੰਦੀਆਂ ਨੇ, ਗੱਲਬਾਤ ਹੁੰਦੀ ਹੈ ਕਿ ਅਲਾਈਅੰਸ ਤਾਂ ਹੋਣਾ ਤੈਅ ਹੈ ਜੀ, ਹੋ ਹੋਊਗਾ ਪੱਕਾ ਹੁਣ, ਕਿਉਂਕਿ ਅਲਾਈਅੰਸ ਦੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨੂੰ ਵੀ ਲੋੜ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੀ ਲੋੜ ਆ, ਵੀ ਦੋਨੇ ਧਿਰਾਂ ਨੂੰ ਲੋੜ ਆ ਇਹਦੀ ਅਲਾਈਅੰਸ ਦੀ।
ਦੇਖੋ, ਅਲਾਈਅੰਸ ਦੇ ਤਾਂ ਸਾਰੇ ਬੰਦੇ ਹੱਕ 'ਚ ਨੇ, ਪਰ ਜਿਹੜੀਆਂ ਸਿਧਾਂਤਕ ਗੱਲਾਂ ਨੇ ਉਹਦੇ ਉੱਤੇ ਅਮਲ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਉਹ ਸਾਰੀਆਂ ਗੱਲਾਂ ਤੇ ਵਿਚਾਰ ਹੋਊਗਾ ਕਿ ਭਵਿੱਖ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਰਕਿੰਗ ਸਟਾਈਲ ਹੈ ਉਹਦੇ 'ਚ ਕਿੰਨੀ ਕੁ ਤਬਦੀਲੀ ਆਉਂਦੀ ਹੈ, ਉਹ ਸਾਰੀਆਂ ਗੱਲਾਂ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਹੋਰ ਜਿਹੜੇ ਸੀਨੀਅਰ ਆਗੂ ਨੇ ਬੈਠ ਕੇ ਤੈਅ ਕਰਨਗੇ। ਇਸ ਕਰਕੇ ਜਦੋਂ ਉਹ ਤੈਅ ਹੋ ਜਾਊਗਾ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਮਜ਼ਬੂਤ ਦੇਖਣਾ ਚਾਹੁੰਦੇ, ਤਾਂ ਹੀ ਮਜ਼ਬੂਤ ਹੋ ਸਕੇਗਾ ਜੇ ਅਸੀਂ ਉਹਦੇ ਵਿੱਚ ਆਉਣ ਵਾਲੇ ਟਾਈਮ 'ਚ ਵੱਡੀਆਂ ਤਬਦੀਲੀਆਂ ਲੈ ਕੇ ਆਵਾਂਗੇ, ਆਪਣਾ ਕੰਮਕਾਰ ਕੰਮਕਾਜ ਨੂੰ ਵੀ ਚੇਂਜ ਕਰਾਂਗੇ, ਤਰੀਕੇ ਤੌਰ ਤਰੀਕੇ ਬਦਲਾਂਗੇ, ਲੋਕਾਂ ਦੇ ਵਿੱਚ ਜਾ ਕੇ ਵਿਚਰਾਂਗੇ, ਲੋਕਾਂ ਨੂੰ ਇਹ ਭਰੋਸਾ ਦੇਵਾਂਗੇ ਜਿਹੜਾ ਭਰੋਸਾ ਸ਼੍ਰੋਮਣੀ ਅਕਾਲੀ ਦਲ ਤੋਂ ਟੁੱਟ ਗਿਆ ਉਹ ਬਹਾਲ ਕਰਨ ਵਾਸਤੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਫੈਸਲੇ ਲੈਣੇ ਬਹੁਤ ਜ਼ਰੂਰੀ ਨੇ।
ਬਿਲਕੁਲ। ਬਾਬੂ ਜੀ, ਕਿਵੇਂ ਦੇਖਦੇ ਹੋ, ਸੰਗਰੂਰ ਇੱਕ ਹੌਟ ਸੀਟ ਆ ਪੂਰੇ ਪੰਜਾਬ ਦੀ, ਬਹੁਤ ਕੁਝ ਬਦਲ ਦਿੰਦੀ ਆ ਇਹ। ਪਹਿਲਾਂ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਸ ਤੋਂ ਬਾਅਦ ਐਮਪੀ ਜਿੱਤੇ ਸਿਮਰਨਜੀਤ ਸਿੰਘ ਮਾਨ। ਕਿਵੇਂ ਦੇਖਦੇ ਹੋ ਤੁਸੀਂ ਹੁਣ ਸੰਗਰੂਰ 'ਚ ਪਿਛਲੇ ਦਿਨੀ ਭਾਨੇ ਸਿੱਧੂ ਦੇ ਮਾਮਲੇ 'ਤੇ ਬਹੁਤ ਕੁਝ ਹੋਇਆ ਜੀ, ਕਿਤੇ ਨਾ ਕਿਤੇ ਲਾਠੀ ਚਾਰਜ, ਪੁਲਿਸ ਨਾਲ ਝੜਪ, ਉਸ ਤੋਂ ਬਾਅਦ ਭਾਨੇ ਸਿੱਧੂ ਨੂੰ ਰਿਹਾ ਕਰਨ ਲਈ ਵੱਡਾ ਮਾਮਲਾ ਉੱਠਿਆ, ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪੰਜਾਬ ਦੇ ਵਿੱਚ ਜਦੋਂ ਦੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਨੇ, ਤਾਂ ਉਹਨਾਂ ਦੀ ਪੰਜਾਬ ਦੇ ਪ੍ਰਤੀ ਸੀਰੀਅਸਤਾ ਨਹੀਂ ਹੈ। ਤੁਸੀਂ ਦੇਖੋ ਕਿ ਪੰਜਾਬ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ ਉਹ ਵਾਅਦੇ ਤਾਂ ਪੂਰੇ ਨਹੀਂ ਕਰ ਸਕੇ। ਅੱਜ ਨਾ ਕੋਈ ਪ੍ਰਸ਼ਾਸਨ ਤੇ ਕੰਟਰੋਲ ਹੈ। ਤੁਸੀਂ ਦੇਖ ਲਓ ਉਹਨਾਂ ਦੇ ਐਮਐਲਏਆਂ ਦਾ, ਮੰਤਰੀਆਂ ਦਾ ਕੀ ਹਾਲ ਹੈ ਕਿ ਤਰ੍ਹਾਂ ਤਰ੍ਹਾਂ ਦੇ ਉਹਨਾਂ ਤੇ ਦੋਸ਼ ਲੱਗ ਰਹੇ ਨੇ। ਆਪ ਹੀ ਉਹਨਾਂ ਦੇ ਕਰਪਸ਼ਨ ਦੇ ਦੋਸ਼ ਲਾਈ ਜਾਂਦੇ ਨੇ, ਆਪ ਹੀ ਉਹਨਾਂ ਦੇ ਉੱਤੇ ਉਹਨਾਂ ਦੀਆਂ ਅਸ਼ਲੀਲ ਵੀਡੀਓ ਆਈ ਜਾਂਦੀਆਂ ਨੇਗੀਆਂ। ਔਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਸ ਸਮੇਂ ਲੋਕਾਂ ਨੂੰ ਬਦਲਾਅ ਦੀ ਜਿਹੜੀ ਗੱਲ ਕੀਤੀ ਸੀਗੀ, ਅੱਜ ਉਹ ਕਿਤੇ ਨਜ਼ਰ ਨਹੀਂ ਆ ਰਿਹਾ। ਲੋਕ ਮਹਿਸੂਸ ਕਰਦੇ ਨੇ ਕਿ ਜਿਸ ਅਸੀਂ ਗੱਲ ਕਰਦੇ ਸੀਗੇ ਸਿਕਿਉਰਿਟੀ ਦੀ, ਅੱਜ ਉਹ ਸਿਕਿਉਰਿਟੀ ਸਾਰੇ ਪਰਿਵਾਰ ਕੋਲ ਹੀ ਹੈ, ਉਸ ਤੋਂ ਕਈ ਗੁਣਾ ਵੱਧ ਹੈ।
ਬਿਲਕੁਲ ਬਾਬੂ ਜੀ, ਉਹ ਤਾਂ ਠੀਕ ਹੈ। ਭਾਨੇ ਸਿੱਧੂ ਵਾਲੇ ਮਾਮਲੇ ਨੂੰ ਕਿਵੇਂ ਦੇਖਦੇ ਆਪਾਂ, ਜਿਵੇਂ ਹੋਇਆ, ਜਿਵੇਂ ਸਾਰੇ ਹਾਲਾਤ ਕਿੱਧਰ ਤੋਂ ਕਿੱਧਰ ਨੂੰ ਚਲੇ ਗਏ ਸੀ?
ਦੇਖੋ, ਹਾਲਾਤ ਇਹ ਹੋ ਗਏ ਕਿ ਪ੍ਰਸ਼ਾਸਨ ਦੇ ਉੱਤੇ ਸਰਕਾਰ ਦੀ ਪਕੜ ਨਹੀਂ ਹੈ, ਲੋਕਾਂ ਦਾ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਠ ਗਿਆ। ਜਦੋਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਤੇ ਜਦੋਂ ਇਨਸਾਫ ਨਹੀਂ ਮਿਲਦਾ ਤਾਂ ਲੋਕ ਆਪ ਮੁਹਾਰੇ ਸੜਕਾਂ ਤੇ ਆਉਂਦੇ ਨੇ। ਉਸੇ ਦੀ ਪੈਦਾਇਸ਼ ਭਾਨਾ ਸਿੱਧੂ ਹੋਣੀ ਨੇ ਕਿ ਮੰਨ ਲਓ ਕਿਸੇ ਬੰਦੇ ਦੇ ਨਾਲ ਕੋਈ ਠੱਗੀ ਹੋ ਗਈ ਜਾਂ ਉਹਦੇ ਨਾਲ ਕੋਈ ਫਰਾਡ ਹੋ ਗਿਆ, ਉਹ ਆਪਣਾ ਜਸਟਿਸ ਲੈਣ ਵਾਸਤੇ ਪ੍ਰਸ਼ਾਸਨ ਕੋਲ ਜਾਏਗਾ, ਡਿਪਟੀ ਕਮਿਸ਼ਨਰ ਕੋਲ ਜਾਏਗਾ, ਐਸਡੀਐਮ ਕੋਲ ਜਾਏਗਾ।
ਜਾਂ ਐਸਐਸਪੀ ਕੋਲੇ ਜਾਏਗਾ ਜਾਂ ਪੁਲਿਸ ਪ੍ਰਸ਼ਾਸਨ ਕੋਲੇ ਜਾਏਗਾ। ਜਦੋਂ ਉਹਨਾਂ ਨੂੰ ਕਿਤੇ ਇਨਸਾਫ ਦੀ ਕਿਰਨ ਨਜ਼ਰ ਨਹੀਂ ਆਉਂਦੀ, ਤਾਂ ਉਹਦੇ ਵਿੱਚੋਂ ਫਿਰ ਭਾਨਾ ਸਿੱਧੂ ਜਾਂ ਹੋਰ ਇਸ ਤਰ੍ਹਾਂ ਦੀਆਂ ਸਮਾਜ ਸੇਵੀ ਸੰਸਥਾਵਾਂ ਜੋ ਅੱਗੇ ਆਉਂਦੀਆਂ ਨੇ, ਉਹਦੇ ਨਾਲ ਕੁਦਰਤੀ ਗੱਲ ਹੈ ਲੋਕਾਂ ਦਾ ਕਾਨੂੰਨ ਤੋਂ ਵਿਸ਼ਵਾਸ ਉੱਠ ਗਿਆ ਤੇ ਲੋਕ ਸੜਕਾਂ ਤੇ ਆ ਕੇ ਆਪ ਇਨਸਾਫ ਲੈਣ ਲਈ ਅੱਗੇ ਆਪ ਮੁਹਾਰੇ ਆਉਂਦੇ ਨੇ।
ਬਿਲਕੁਲ, ਜਾਣੀ ਕਿ ਫੇਲੀਅਰ ਮੰਨੀਏ ਤਾਂ ਵੀ ਸਰਕਾਰ ਦਾ ਫੇਲੀਅਰ ਤਾਂ ਐਵੇਂ ਦੀਆਂ ਗੱਲਾਂ ਉੱਠਦੀਆਂ ਨੇ।
ਬਿਲਕੁਲ ਸੌ ਪਰਸੈਂਟ ਫੇਲਰ ਹੈ। ਜੇ ਕਾਨੂੰਨ ਜਿਹੜਾ ਹੈ ਲੋਕਾਂ ਨੂੰ ਇਨਸਾਫ ਦਿਵਾਵੇ ਤਾਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਲੋੜ ਨਹੀਂ। ਇਸ ਕਰਕੇ ਜਦੋਂ ਲੋਕ ਆਵਾਜ਼ ਉਠਾਉਂਦੇ ਨੇ ਉਹਨੂੰ ਦਬਾਉਣ ਵਾਸਤੇ, ਤਾਂ ਭਗਵੰਤ ਮਾਨ ਦਾ ਜੋ ਪਿਛਲੇ ਸਮੇਂ 'ਚ ਰਵੱਈਆ ਰਿਹਾ ਕਿ ਭਾਵੇਂ ਕੋਈ ਰਾਜਸੀ ਵਿਰੋਧੀ ਹੈ, ਭਾਵੇਂ ਕੋਈ ਸਮਾਜਿਕ ਕਾਰਕੁਨ ਹੈ, ਉਸ ਨੂੰ ਦਬਾਉਣ ਵਾਸਤੇ ਫਿਰ ਜਿਸ ਤਰ੍ਹਾਂ ਦੇ ਹੱਥਕੰਡੇ ਉਹ ਅਪਣਾ ਰਹੇ ਨੇ, ਕਿਸ ਤਰ੍ਹਾਂ ਦੇ ਝੂਠੇ ਪਰਚੇ ਦਰਜ ਕਰ ਰਹੇ ਨੇ। ਤੁਸੀਂ ਦੇਖੋ ਹੁਣ ਭਾਨਾ ਸਿੱਧੂ ਹੈ, ਮੈਂ ਕਹਿੰਦਾ ਇੱਕ ਸਮਾਜਿਕ ਕਾਰਕੁਨ ਹੈ, ਜੇ ਉਹਦੇ ਕੋਲੇ ਲੋਕ ਜਾਂਦੇ ਨੇ, ਬਲਕਿ ਲੋਕਾਂ ਨੂੰ ਵਿਸ਼ਵਾਸ ਦਿਵਾਓ ਕਿ ਭਾਈ ਇਨਸਾਫ ਅਸੀਂ ਦੇਵਾਂਗੇ, ਲੋਕ ਜਾਣਗੇ ਕਿਉਂ? ਹੁਣ ਉਹਦੇ ਉੱਤੇ ਚੇਨੀ ਦਾ ਪਰਚਾ ਕਰਤਾ, ਉਹਦੇ ਉੱਤੇ ਤੁਸੀਂ ਦਸ ਹਜ਼ਾਰ ਰੁਪਇਆ ਲੈਣ ਦਾ ਪਰਚਾ ਕਰਤਾ। ਇਸੇ ਤਰ੍ਹਾਂ ਤੁਸੀਂ ਪਹਿਲਾਂ ਸੁਖਪਾਲ ਖਹਿਰੇ ਤੇ ਵੱਖ-ਵੱਖ ਧਾਰਾਵਾਂ ਦੇ ਵਿੱਚ ਵੱਖ-ਵੱਖ ਥਾਣਿਆਂ 'ਚ ਪਰਚੇ ਦਰਜ ਕਰਤੇ। ਇਹ ਸਾਰਾ ਕੁਝ ਜਿਹੜਾ ਹੋ ਰਿਹਾ ਵਿਰੋਧੀਆਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਪੰਜਾਬ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ ਨੇ।
ਬਿਲਕੁਲ, ਵੈਸੇ ਬਾਬੂ ਜੀ ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਗੱਲ ਕਹੀ ਆ ਵੀ ਟਰੈਵਲ ਏਜੰਟਾਂ ਨੂੰ ਰੋਕਣ ਲਈ ਪਹਿਲਾਂ ਸਰਕਾਰ ਨਹੀਂ ਕਰਨਾ ਸੀ, ਸਰਕਾਰ ਜੇ ਕਦਮ ਚੱਕੇ ਹੁੰਦੇ ਤਾਂ ਆਹ ਹਾਲਾਤ ਨਾ ਹੁੰਦੇ?
ਸਰਕਾਰ ਲੋਕਾਂ ਨੂੰ ਇਨਸਾਫ ਦੇਣ ਦੇ ਲਈ ਪਾਬੰਦ ਹੈ। ਸਰਕਾਰ ਇਸ ਗੱਲ ਦਾ ਭਰੋਸਾ ਦੇਵੇ ਕਿ ਜੇ ਕਿਸੇ ਬੰਦੇ ਨਾਲ ਬੇਇਨਸਾਫੀ ਹੁੰਦੀ ਹੈ, ਅਨਜਸਟਿਸ ਹੁੰਦਾ ਹੈ, ਉਹਨੂੰ ਸਰਕਾਰ ਜਿਹੜੀ ਹੈ ਉਹ ਇਨਸਾਫ ਦੇਵੇਗੀ। ਜਦੋਂ ਸਰਕਾਰ ਜਾਂ ਪ੍ਰਸ਼ਾਸਨ ਇਨਸਾਫ ਦੇਣ ਦੇ ਵਿੱਚ ਅਸਫਲ ਹੋ ਜਾਂਦੇ ਨੇ ਤਾਂ ਲੋਕਾਂ ਨੂੰ ਆਪ ਮੁਹਾਰੇ ਸੜਕਾਂ ਤੇ ਆਉਣਾ ਪੈਂਦਾ ਹੈ। ਔਰ ਜਿਸ ਢੰਗ ਦੇ ਨਾਲ ਉਹ ਵਿਰੋਧੀਆਂ ਨੂੰ ਦਬਾਉਣ ਦਾ ਯਤਨ ਕਰਦਾ ਹੈ, ਝੂਠੇ ਪਰਚਿਆਂ ਨਾਲ ਹੀ, ਲਾਠੀ ਚਾਰਜ ਜਾਂ ਉਹਨਾਂ ਨੂੰ ਨਜ਼ਰਬੰਦ ਕਰਕੇ, ਇਹ ਮੈਂ ਕਹਿੰਦਾ ਸਾਰਾ ਕੁਝ ਤਾਨਾਸ਼ਾਹੀ ਰਵੱਈਆ ਹੈ। ਇੱਕ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਰੂਹ ਉਹਦੇ ਵਿੱਚ ਇਹੋ ਜਿਹੀ ਪ੍ਰਵੇਸ਼ ਕਰ ਗਈ ਸੱਤਾ ਦੇ ਨਸ਼ੇ ਦੇ ਵਿੱਚ, ਜਿਹਦਾ ਪੰਜਾਬ ਦੇ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕੀਤਾ। ਵੱਡੇ ਵੱਡੇ ਹਾਕਮ ਹੋ ਕੇ ਚਲੇ ਗਏ, ਪੰਜਾਬ ਦੇ ਲੋਕ ਜਿਹੜੇ ਨੇ ਬੜੇ ਸੈਂਸਿਟਿਵ ਨੇ, ਉਹ ਸਾਰਾ ਕੁਝ ਵੇਖ ਰਹੇ ਨੇ ਔਰ ਉਹਦੇ ਨਤੀਜੇ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਨੂੰ ਭੁਗਤਣੇ ਪੈਣੇ ਨੇ, ਪਾਰਟੀ ਨੂੰ ਭੁਗਤਣੇ ਪੈਣੇ ਨੇ, ਕਿਉਂਕਿ ਲੋਕ ਜਿਸ ਬਦਲਾਅ ਦੇ ਨਾਲ ਲੋਕਾਂ ਨੇ ਸਰਕਾਰ ਲਿਆਂਦੀ ਸੀਗੀ, ਅੱਜ ਪੰਜਾਬ ਦਾ ਗਰੀਬ ਵੀ ਤੰਗ ਹੈ, ਪੰਜਾਬ ਦਾ ਵਪਾਰੀ ਤੰਗ ਹੈ, ਇੰਡਸਟਰੀਲਿਸਟ ਤੰਗ ਹੈ, ਪੰਜਾਬ ਦੇ ਵਿੱਚ ਕੋਈ ਇਨਵੈਸਟਮੈਂਟ ਨਹੀਂ ਆ ਰਹੀ, ਕੋਈ ਬੰਦਾ ਆਪਣੇ ਆਪ ਨੂੰ ਅਨਸੇਫ ਨਹੀਂ ਸਮਝ ਰਿਹਾ, ਡਰੱਗ ਗਲੀ ਗਲੀ ਮਹੱਲੇ ਮਹੱਲੇ ਵਿਕ ਰਹੀ ਹੈ, ਕਰਪਸ਼ਨ ਦਾ ਬਹੁਤ ਬੁਰਾ ਹਾਲ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਨਾਜ਼ੁਕ ਹੈ, ਵਪਾਰੀਆਂ ਤੋਂ ਕਾਰੋਬਾਰੀਆਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਿਸੇ ਵੀ ਚੀਜ਼ ਦੇ ਉੱਤੇ ਕੋਈ ਕੰਟਰੋਲ ਨਹੀਂ ਹੈ। ਸਵਾਏ ਤੁਸੀਂ ਐਡਵਰਟਾਈਜ਼ਮੈਂਟ ਕਰਕੇ ਜਾਂ ਕਰੋੜਾਂ ਅਰਬਾਂ ਰੁਪਈਆ ਲੋਕਾਂ ਦੇ ਟੈਕਸ ਦਾ ਬਰਬਾਦ ਕਰਕੇ ਤੁਸੀਂ ਲੋਕਾਂ ਦਾ ਮਨ ਨਹੀਂ ਜਿੱਤ ਸਕਦੇ। ਸੋਸ਼ਲ ਮੀਡੀਆ ਦੇ ਰਾਹੀਂ ਇੱਕ ਵਾਰੀ ਦੀ ਸਰਕਾਰ ਬਣਾ ਲਈ, ਹੁਣ ਲੋਕਾਂ ਨੂੰ ਪਰਫਾਰਮੈਂਸ ਚਾਹੀਦੀ ਹੈ, ਲੋਕ ਤੁਹਾਡੇ ਕੰਮ ਨੂੰ ਵੇਖ ਰਹੇ ਨੇ। ਇਸ ਕਰਕੇ ਮੈਂ ਸਮਝਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਹਦੇ ਨਤੀਜੇ ਭੁਗਤਣੇ ਪੈਣੇ ਨੇ ਔਰ ਪੰਜਾਬ ਦੇ ਲੋਕ ਇਸ ਗੱਲ ਤੋਂ ਪਰੇਸ਼ਾਨ ਨੇ ਕਿ ਜੋ ਬਦਲ ਪੰਜਾਬ ਦੇ ਲੋਕਾਂ ਨੇ ਲੱਭਿਆ ਸੀਗਾ ਉਹ ਪੰਜਾਬ ਦੇ ਲੋਕਾਂ ਲਈ ਜਿਹੜਾ ਹੈ ਸਾਰਥਕ ਨਜ਼ਰ ਨਹੀਂ ਆਇਆ। ਅੱਜ ਬੇਚੈਨੀ ਹੈ ਹਰ ਬੰਦੇ ਦੇ ਵਿੱਚ, ਔਰ ਹਰ ਜਗ੍ਹਾ ਦੇ ਉੱਤੇ ਤੁਸੀਂ ਦੇਖ ਲਓ, ਕਿਤੇ ਟ੍ਰੈਫਿਕ ਜਾਮ ਹੈ, ਕਿਤੇ ਟੋਲ ਪਲਾਜ਼ੇ ਰੁਕੇ ਹੋਏ ਨੇ। ਵਿਦਿਆਰਥੀ ਕੀ, ਅਧਿਆਪਕ ਕੀ, ਕਿਸਾਨ ਕੀ, ਵਪਾਰੀ ਕੀ, ਹਰ ਬੰਦਾ ਅੱਜ ਸੜਕ ਤੇ ਹੈ। ਇਸ ਕਰਕੇ ਭਗਵੰਤ ਮਾਨ ਉਹਨਾਂ ਕੋਲੇ ਤਿੰਨ ਸਾਲ ਦਾ ਸਮਾਂ ਪਿਆ ਹੈ, ਉਹਨਾਂ ਨੂੰ ਸਿੱਧਾ ਨਾਲ ਪੰਜਾਬ ਦੇ ਸੂਬੇ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਸਾਰਾ ਧਿਆਨ ਆਪਣੇ ਜਿਹੜਾ ਕੇਜਰੀਵਾਲ ਸਾਹਿਬ ਨੇ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਨਹੀਂ ਹੈ ਕਿ ਇੱਥੋਂ ਸਾਰਾ ਕੁਝ ਹੀ ਚੱਕ ਕੇ ਬਾਅਦ ਦੂਜੇ ਸੂਬਿਆਂ 'ਚ ਜਾ ਕੇ ਖਰਚ ਕਰ ਰਹੇ ਆ ਕੇਜਰੀਵਾਲ ਉਹਨਾਂ ਨੂੰ ਪ੍ਰਮੋਟ ਕਰਨ ਲਈ। ਇਸ ਕਰਕੇ ਜੇ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਤੇ ਵਿਸ਼ਵਾਸ ਕੀਤਾ ਹੈ ਤਾਂ ਮੁੱਖ ਮੰਤਰੀ ਸਾਹਿਬ ਨੂੰ ਪੂਰਾ ਸੁਹਿਰਦ ਹੋ ਕੇ ਪੰਜਾਬ ਦੇ ਸੂਬੇ ਲਈ, ਪੰਜਾਬ ਦੇ ਜਿਹੜੇ ਭਖਦੇ ਮਸਲੇ ਨੇ ਉਹਦੇ ਲਈ ਪੂਰੀ ਗੰਭੀਰਤਾ ਤੇ ਸੰਜੀਦਗੀ ਜਿਹੜੀ ਹੈ ਉਹਨੂੰ ਰੱਖਣੀ ਚਾਹੀਦੀ ਹੈ।
ਬਿਲਕੁਲ ਜੀ। ਸੋ ਸਾਬਕਾ ਪਾਰਲੀਮਾਨੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ, ਜਿਨ੍ਹਾਂ ਦਾ ਕਹਿਣਾ ਕਿ ਕਿਤੇ ਨਾ ਕਿਤੇ ਲਾ ਐਂਡ ਆਰਡਰ ਦੀ ਸਥਿਤੀ ਆ ਜਿਹੜੀ ਉਹ ਨਾਜ਼ੁਕ ਹੋਈ ਪਈ ਆ, ਜੇ ਸਰਕਾਰ ਟਰੈਵਲ ਏਜੰਟਾਂ ਨੂੰ ਕੰਟਰੋਲ ਕਰਦੀ ਤਾਂ ਭਾਨੇ ਸਿੱਧੂ ਹੋਰੀਂ ਇਹ ਮਾਮਲੇ 'ਚ ਜਨਮ ਨਾ ਲੈਂਦੇ, ਪੈਦਾ ਨਾ ਹੁੰਦੇ, ਕਿ ਸਰਕਾਰ ਦਾ ਹੀ ਫੇਲੀਅਰ ਆ। ਅਤੇ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ, ਸੁਖਬੀਰ ਸਿੰਘ ਬਾਦਲ, ਜਾਣੀ ਕਿ ਬਾਦਲ ਤੇ ਢੀਂਡਸਾ ਪਰਿਵਾਰ ਕਦੋਂ ਅਲਾਈਅੰਸ ਕਰਨਗੇ, ਕਦੋਂ ਇਕੱਠੇ ਹੋਣਗੇ? ਕਿਹਾ ਕਿ ਕਮੇਟੀ ਪੂਰੇ ਪੰਜਾਬ ਦਾ ਦੌਰਾ ਕਰ ਰਹੀ ਆ, ਦੋ ਜ਼ਿਲ੍ਹੇ ਰਹਿ ਚੁੱਕੇ ਨੇ, ਉਸ ਤੋਂ ਬਾਅਦ ਇਸ ਦੇ ਨਤੀਜੇ ਜਲਦ ਆਉਣ ਵਾਲੇ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV, Sangrur.